ਹਾਂਜੀ ਸਰ, ਕੀ ਨਾਮ ਆਪਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਅਮਨਦੀਪ ਹੈ ਜੀ, ਮੈਂ Aasra Foundation ਦਾ ਮੈਂਬਰ ਹਾਂ। ਅੱਜ ਅਸੀਂ S F S S F ਦੀ ਟੀਮ ਨੂੰ ਮੈਡੀਕਲ ਕਿੱਟਾਂ ਪ੍ਰੋਵਾਈਡ ਕਰਵਾਉਣ ਆਏ ਸੀਗੇ ਜੀ, ਅਤੇ ਬਹੁਤ ਵਧੀਆ ਲੱਗਦਾ ਇਹਨਾਂ ਦਾ ਕੰਮ। ਕੱਲ੍ਹ ਵੀ ਜਿੱਦਾਂ ਸਾਡੇ ਇੱਥੇ ਐਕਸੀਡੈਂਟ ਹੋਇਆ ਸੀਗਾ ਧਾਰੀਵਾਲ ਕੋਲ, ਅਤੇ ਮੈਂ ਇੰਟਰਵਿਊ ਵੇਖ ਰਿਹਾ ਸੀਗਾ ਮੋਬਾਈਲ 'ਤੇ, ਅਤੇ ਇਹਨਾਂ ਨੇ ਫਸਟ ਏਡ ਮਤਲਬ ਪ੍ਰੋਵਾਈਡ ਕੀਤੀ ਉਹਨਾਂ ਨੂੰ, ਅਤੇ ਉਹ ਵੀਡੀਓ ਵੇਖ ਕੇ ਸਾਡੀ ਡਿਸਕਸ਼ਨ ਹੋਈ ਕਿ ਇਹਨਾਂ ਨੂੰ ਥੋੜ੍ਹਾ ਜੋ ਵੀ ਫਸਟ ਏਡ ਕਿੱਟ ਦੇ ਵਿੱਚ ਆਉਂਦੇ ਆ ਸਮਾਨ ਆ, ਪ੍ਰੋਵਾਈਡ ਕਰਨਾ ਚਾਹੀਦਾ ਜੀ। ਅਤੇ ਬਾਕੀ ਬਟਾਲਾ ਰੇਂਜ 'ਤੇ ਜਿਹੜੇ ਵੀਰ ਆ ਜਾਂ ਅੰਮ੍ਰਿਤਸਰ ਰੇਂਜ ਦੇ ਵੀਰ ਆ, ਮੈਂ ਉਹਨਾਂ ਅੱਗੇ ਵੀ ਬੇਨਤੀ ਕਰਨਾ ਚਾਹੁੰਦਾ ਕਿ ਉਹ ਵੀ ਵੱਧ ਤੋਂ ਵੱਧ ਜਿਹੜੇ ਸੰਸਥਾ ਵਾਲੇ ਆ ਜਾਂ ਜਾਂ ਜਿਹੜੇ ਨੌਜਵਾਨ ਵੀਰ ਆ, ਉਹ ਵੱਧ ਤੋਂ ਵੱਧ ਇਹਨਾਂ ਦਾ ਸਹਿਯੋਗ ਕਰੋ, ਕਿਉਂਕਿ ਦਿਨ ਰਾਤ ਇਹ ਦੇਖਦੇ ਨਹੀਂ ਆ, ਇਹ ਵੀਰ ਵੱਧ ਤੋਂ ਵੱਧ ਸੇਵਾ ਕਰ ਰਹੇ ਆ ਜੀ। ਧੰਨਵਾਦ। ਬਿਲਕੁਲ ਜੀ। ਜੀ ਦੇਖੋ ਜੀ, ਫਸਟ ਏਡ ਦਾ ਮਤਲਬ ਹੁੰਦਾ ਕਿ ਜਦੋਂ ਕੋਈ ਐਕਸੀਡੈਂਟ ਕੇਸ ਆ, ਉਹਨੂੰ ਦੇਖੋ ਹੈ ਤਾਂ ਛੋਟੀ ਜਿਹੀ ਚੀਜ਼ ਆ, ਬਟ ਪੱਟੀ ਆ ਜਿੱਦਾਂ, ਉਹ ਜਿੱਦਾਂ ਕਿਸੇ ਦੇ ਆਪਾਂ ਬੰਨ੍ਹ ਦਾਂਗੇ ਤਾਂ ਖੂਨ ਦੀ ਥੋੜ੍ਹਾ ਫਲੋ ਰੁਕ ਜਾਂਦਾ ਆ। ਜਿੱਦਾਂ ਕੋਈ ਮੈਡੀਸਿਨ ਆ, ਪੇਨ ਕਿਲਰ ਇਹਨਾਂ ਨੂੰ ਦਿੱਤੀ ਹੋਈ ਆ, ਮਤਲਬ ਹਰ ਇੱਕ ਚੀਜ਼ ਦਾ ਜਿਹੜੀ ਫਸਟ ਏਡ ਕਿੱਟ ਦੇ ਵਿੱਚ ਆਉਂਦੀ ਆ, ਉਹਦਾ ਫਾਇਦਾ ਹੀ ਹੈ ਇਹਨਾਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਕਰਮਵੀਰ ਸਿੰਘ ਹੈ ਜੀ।
ਕੀ ਕਹਿਣਾ ਚਾਹੁੰਦੇ ਕਰਮੀਤ ਸਿੰਘ ਅੱਜ ਜਿਹੜਾ ਕਿੱਟਾਂ
ਅੱਜ ਜੀ ਅੱਜ Aasra Foundation ਗੁਰਦਾਸਪੁਰ ਵੱਲੋਂ ਅਸੀਂ ਫਸਟ ਏਡ ਕਿੱਟਾਂ ਵੰਡੀਆਂ ਜੀ ਸੜਕ ਸੁਰੱਖਿਆ ਫੋਰਸ ਦੀ ਮੁਲਾਜ਼ਮਾਂ ਨੂੰ। ਸੋ ਭਾਈ ਹੁਣਾਂ ਨੇ ਵੀ ਦੱਸਿਆ, ਕੁਝ ਦਿਨ ਪਹਿਲਾਂ ਐਕਸੀਡੈਂਟ ਹੋਇਆ ਸੀ, ਜਿਸ ਵਿੱਚ ਇਹਨਾਂ ਨੇ ਬਹੁਤ ਜ਼ਿਆਦਾ ਸਹਾਇਤਾ ਕੀਤੀ। ਰਾਤ ਨੂੰ ਵੀ ਚੌਵੀ ਘੰਟੇ ਸੇਵਾ ਦੇ ਵਿੱਚ ਹਾਜ਼ਰ ਰਹਿੰਦੇ ਨੇ। ਕਈ ਵਾਰੀ ਅਸੀਂ ਪਰਸਨਲੀ ਕਿਤੇ ਅੰਮ੍ਰਿਤਸਰੋਂ, ਬਟਾਲਿਓਂ, ਗੁਰਦਾਸ ਕਿਤੇ ਵੀ ਆਉਂਦੇ ਹੋਈਏ, ਕੋਈ ਐਕਸੀਡੈਂਟ ਹੋਇਆ ਹੋਏ, ਜਦੋਂ ਵੀ ਅਸੀਂ ਕੰਟਰੋਲ ਰੂਮ ਜਾਂ ਕਿਤੇ ਫੋਨ ਕਰਦੇ ਹਾਂ ਤਾਂ ਪੰਜ ਸੱਤ ਮਿੰਟ 'ਚ ਇਹਨਾਂ ਦੀ ਗੱਡੀ ਸਾਡੇ ਕੋਲ ਪਹੁੰਚ ਜਾਂਦੀ ਆ। ਸੋ ਬਹੁਤ ਵਧੀਆ ਲੱਗਦਾ। ਪੰਜਾਬ 'ਚ ਕਹਿੰਦੇ ਪੁਲਿਸ ਕੰਮ ਨਹੀਂ ਕਰਦੀ, ਪਰ ਜੋ ਸੰਸਥਾਵਾਂ ਵਾਲੇ ਜਾਂ ਰਾਤ ਨੂੰ ਜਿਹੜੇ ਡਿਊਟੀ ਕਰਦੇ ਨੇ, ਉਹਨਾਂ ਨੂੰ ਪੁੱਛ ਕੇ ਦੇਖੋ, ਬਹੁਤ ਵਧੀਆ ਕੰਮ ਕਰ ਰਹੇ ਨੇ। ਸੋ ਸਾਰੀ ਟੀਮਾਂ ਨੂੰ ਇਹਨਾਂ ਦਾ ਸਾਥ ਦੇਣਾ ਚਾਹੀਦਾ।
ਰੂਬਲ। ਸਰ, ਸਾਡੇ ਕੋਲ Aasra Foundation ਦੇ ਕਰਮਚਾਰੀ ਆਏ ਆ। ਇਹਨਾਂ ਨੇ ਸਾਨੂੰ S S F ਦੀ ਟੀਮ ਜਿਹੜੀ ਮਾਨਯੋਗ ਸੀ ਐਮ ਸਾਹਿਬ ਵੱਲੋਂ ਚਲਾਇਆ ਜਾ ਰਿਹਾ ਵਾ, ਉਹਨਾਂ ਨੂੰ ਫਸਟ ਏਡ ਦੀਆਂ ਕਿੱਟਾਂ ਪ੍ਰੋਵਾਈਡ ਕੀਤੀਆਂ ਵਾ, ਅਤੇ ਇਹ ਆ ਰਹੇ ਸਾਡੇ ਮਤਲਬ ਕੰਮ ਨੂੰ ਯੋਗਦਾਨ ਦੇ ਰਹੇ ਆ। ਮਤਲਬ ਬੜੀ ਖੁਸ਼ੀ ਵਾਲੀ ਗੱਲ ਆ ਵੀ ਚਲੋ ਇਹਨਾਂ ਵੱਲੋਂ ਸਾਨੂੰ ਸਮਾਨ ਪ੍ਰੋਵਾਈਡ ਕੀਤਾ ਗਿਆ, ਅਤੇ ਸਰਕਾਰ ਦੇ ਨਾਲ ਨਾਲ ਸਾਡੇ ਨਾਲ ਜਿਹੜੀਆਂ ਇੱਦਾਂ ਦੀਆਂ ਸੰਸਥਾਵਾਂ ਵਾ, ਉਹ ਵੀ ਨਾਲ ਚੱਲ ਰਹੀਆਂ ਵਾ, ਅਤੇ ਅਸੀਂ ਲੋਕਾਂ ਦੀ ਹੈਲਪ ਕਰ ਰਹੇ ਹਾਂ, ਅਤੇ ਇਹ ਵੀ ਨਾਲ ਇਸ ਕੰਮ ਵਿੱਚ ਯੋਗਦਾਨ ਪਾਉਣ ਦੀ ਪੂਰੀ ਕੋਸ਼ਿਸ਼ ਕਰਨਗੇ ਅਤੇ ਕਰਦੇ ਵੀ ਪਏ ਨੇ। ਠੀਕ ਹੈ।